ਪੰਜਾਬ ਵਿੱਚ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਤੇ ਤਾਜ਼ਾ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੇ ਕਸਬਾ ਚੋਹਲਾ ਸਾਹਿਬ ਵਿੱਚ ਇੱਕ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਪੁਲਿਸ ਉੱਚ ਅਧਿਕਾਰੀ ਵੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਵਿੱਚ ਜੁਟ ਗਏ ਹੈ। ਜਾਣਕਾਰੀ ਮੁਤਾਬਕ ਦੁਪਹਿਰ 1 ਵਜੇ ਦੇ ਕਰੀਬ ਕਸਬਾ ਚੋਹਲਾ ਸਾਹਿਬ ਦੇ ਨਿਵਾਸੀ ਸਤਨਾਮ ਸਿੰਘ ਪੁੱਤਰ ਗੁਰਦੀਪ ਸਿੰਘ, ਜਿਸ ਦੀ ਉਮਰ 26 ਸਾਲ ਹੈ, ਨੂੰ ਕਿਸੇ ਵਿਅਕਤੀ ਵੱਲੋਂ ਫੋਨ ਕਰਕੇ ਘਰੋਂ ਬਾਹਰ ਆਉਣ ਲਈ ਬੁਲਾਇਆ ਗਿਆ ਤੇ ਜਦੋਂ ਉਹ ਆਪਣੇ ਘਰੋਂ ਬਾਹਰ ਨਿਕਲ ਕੇ ਦੱਸੀ ਹੋਈ ਥਾਂ ਤੇ ਪਹੁੰਚਿਆ ਤਾਂ ਮੋਟਰਸਾਈਕਲ ਤੇ ਸਵਾਰ ਕੁਝ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜ਼ਖਮੀ ਹਾਲਤ ਵਿੱਚ ਸਤਨਾਮ ਸਿੰਘ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਹੈ। ਤੇ ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਪੁਲਿਸ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਜਿਨ੍ਹਾਂ ਵੱਲੋਂ ਦੋਸ਼ੀਆਂ ਦੀ ਭਾਲ ਲਈ ਵੱਖ-ਵੱਖ ਟੀਮਾਂ ਗਠਿਤ ਕਰ ਦਿੱਤੀਆਂ ਗਈਆਂ। ਇੱਥੇ ਦੱਸਣਯੋਗ ਹੈ, ਕਸਬਾ ਚੋਹਲਾ ਸਾਹਿਬ ਵਿਖੇ ਬੀਤੇ ਕੁਝ ਮਹੀਨਿਆਂ ਤੋਂ ਫਿਰੌਤੀਆਂ ਨੂੰ ਲੈ ਕੇ ਪਹਿਲਾਂ ਵੀ ਸ਼ਰੇਆਮ ਗੋਲੀਆਂ ਚਲਾਉਂਦੇ ਹੋਏ ਵਿਅਕਤੀਆਂ ਨੂੰ ਜ਼ਖਮੀ ਕਰਨ ਦੇ ਮਾਮਲੇ ਸਾਹਮਣੇ ਆਏ ਆ ਤੇ ਅੱਜ ਵਾਪਰੀ ਇਸ ਘਟਨਾ ਦੇ ਪਿੱਛੇ ਮੁੱਖ ਕਾਰਨ ਕੀ ਸਨ, ਇਸ ਦਾ ਪਤਾ ਪਰਿਵਾਰ ਵੱਲੋਂ ਦਿੱਤੇ ਗਏ ਬਿਆਨਾਂ ਤੋਂ ਬਾਅਦ ਹੀ ਲਾਇਆ ਜਾ ਸਕਦਾ ਹੈ। ਕਸਬਾ ਚੋਹਲਾ ਸਾਹਿਬ ਵਿਖੇ ਵਾਪਰੀ ਇਸ ਘਟਨਾ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਵਿੱਚ ਅਤੇ ਕਾਰੋਬਾਰੀਆਂ ਦੇ ਵਿੱਚ ਖੌਫ ਪਾਇਆ ਜਾ ਰਿਹਾ ਹੈ ਤੇ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੇ ਵਿੱਚ ਜੋ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਅਤੇ ਅਜਿਹੇ ਅਨਸਰ ਜੋ ਵਾਰਦਾਤਾਂ ਨੂੰ ਚਿੱਟੇ ਦਿਨ ਅੰਜਾਮ ਦੇ ਰਿਹਾ, ਉਹਨਾਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਜੋ ਲੋਕਾਂ ਦੇ ਵਿੱਚੋਂ ਡਰ ਅਤੇ ਭੈ ਕੱਢਿਆ ਜਾ ਸਕੇ ਤੇ ਲੋਕ ਸੁੱਖ ਦਾ ਸਾਹ ਲੈ ਸਕਣ।
ਪਰ ਇਹ ਆ ਵੀ ਇਹ ਹਾਲਾਤ ਜਿਹੜੇ ਆ ਨਾ, ਬਹੁਤ ਜ਼ਿਆਦਾ ਮਾੜੇ ਆ, ਇਹ ਚੰਗੇ ਨਹੀਂ। ਜੇ ਇਹੋ ਜਿਹੇ ਮੰਨ ਲਓ ਮੁੰਡੇ ਦਾ ਵਿਚਾਰੇ ਦਾ, ਜਿੱਦਾਂ ਹੁਣ ਉਹਨਾਂ ਦਾ ਘਰ ਹੀ ਬਰਬਾਦ ਹੋ ਗਿਆ।
ਘਰ ਤੇ ਵਿਹਲਾ ਹੋ ਗਿਆ ਤੇ।
ਹੈਂ? ਮਾੜਾ ਚੰਗਾ ਜਿੱਦਾਂ ਦਾ ਮਰਜ਼ੀ, ਮਾਂ ਦੇ ਸਾਹਮਣੇ ਤਾਂ ਬੈਠਾ ਸੀ।
ਆ ਦੋਵੇਂ ਮਾਂ ਪੁੱਤ ਹੀ।
ਨਹੀਂ, ਓਦਾਂ ਵੈਸੇ ਵੇਖ ਲਾ ਕੋਈ ਹੈ ਨਹੀਂ ਚੰਗਾ।
ਗੁਰਪ੍ਰੀਤ।
ਤੇ ਭੈਣ ਜੀ, ਕੀ ਗੱਲਬਾਤ ਹੋਈ ਹੈ?
ਵੀਰੇ, ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ, ਮਤਲਬ ਮੰਮੀ ਨੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ। ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਹਰ, ਮੈਂ ਬੜਾ ਚਿਰ ਬਹਿਸਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਣੇ, ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ, ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਲੱਗਣ ਲੱਗੇ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੇ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਏ ਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਲਬ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ। ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰਦੇ ਹੁੰਦੇ, ਉਦਾਂ ਬਣ ਕੇ ਆਏ ਆ। ਤੇ ਆਪਣਾ ਮੈਂ ਧੂੰਦੀ ਰਹੀ, ਖਿੱਚਾ ਧੂਹੀ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ ਤੇ ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ, ਹਰੀਕਣ ਨੂੰ ਨਿਕਲ ਗਿਆ।
ਉਧਰ ਇਸ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਦੱਸਣਯੋਗ ਹੈ ਕਿ ਕਸਬਾ ਚੋਹਲਾ ਸਾਹਿਬ ਵਿੱਚ ਬੀਤੇ ਕੁਝ ਮਹੀਨਿਆਂ ਦੌਰਾਨ ਫਰੌਤੀਆਂ ਨੂੰ ਲੈ ਕੇ ਪਹਿਲਾਂ ਵੀ ਅਜਿਹੀਆਂ ਸ਼ਰੇਆਮ ਗੋਲੀਆਂ ਚਲਾਉਣ ਦੀਆਂ ਵਾਰਦਾਤਾਂ ਹੁੰਦੀਆਂ ਰਹੀਆਂ ਤੇ ਕਈ ਵਿਅਕਤੀ ਜ਼ਖਮੀ ਵੀ ਹੋਏ ਹੈ, ਜਿਨ੍ਹਾਂ ਨੂੰ ਲੈ ਕੇ ਵਪਾਰੀਆਂ ਤੇ ਕਾਰੋਬਾਰੀਆਂ ਦੇ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ।